ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਝਾੜੂ ਲਾਉਣ ਤੋਂ 10 ਮਿੰਟ ਪਹਿਲਾਂ ਇਹ ਇੱਕ ਕੰਮ ਕਰ ਲਓ, ਜੀਵਨ ਦੇ ਵਿੱਚ ਕਦੇ ਵੀ ਦੁਬਾਰਾ ਪੈਸੇ ਦੀ ਕਮੀ ਨਹੀਂ ਹੋਵੇਗੀ। ਅਤੇ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਜੇ ਸੁਪਨੇ ਦੇ ਵਿੱਚ ਝਾੜੂ ਦਿਖਾਈ ਦੇਵੇ ਤਾਂ ਇਸ ਦਾ ਕੀ ਕਾਰਨ ਹੁੰਦਾ ਹੈ। ਝਾੜੂ ਬਾਰੇ ਹੋਰ ਵੀ ਕੁਝ ਗੱਲਾਂ ਜਾਣਾਂਗੇ ਜੋ ਕਿ ਆਪਣੇ ਲਈ ਸੰਗਤ ਜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ। ਉਹ ਇਹ ਹਨ ਕਿ ਆਮ ਜੋ ਗੱਲਾਂ ਜੋ ਕਿ ਸਮਾਜ ਦੇ ਵਿੱਚ ਚੱਲ ਰਹੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਇਹ ਵੀ ਦੱਸਾਂਗੇ ਕਿ ਗੁਰਮਤਿ ਦੇ ਅਨੁਸਾਰ ਝਾੜੂ ਲਾਉਣ ਤੋਂ ਪਹਿਲਾਂ ਐਸਾ ਕਿਹੜਾ ਕੰਮ ਕੀਤਾ ਜਾਵੇ ਜਿਸ ਨਾਲ ਸੁੱਖ ਹੀ ਸੁੱਖ ਆ ਜਾਣ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਝਾੜੂ ਬਾਰੇ ਜੋ ਸਮਾਜਿਕ ਗੱਲਾਂ ਨੇ ਉਹ ਪਹਿਲਾਂ ਕਰਦੇ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਓ ਜੀ, ਤਾਂ ਜੋ ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਹਰੇਕ ਚੀਜ਼ ਦਾ ਚੰਗਾ ਜਾਂ ਮਾੜਾ ਪ੍ਰਭਾਵ ਹੁੰਦਾ ਹੈ ਅਤੇ ਐਵੇਂ ਦੀ ਹੀ ਇੱਕ ਚੀਜ਼ ਹੈ ਝਾੜੂ, ਜੋ ਕਿ ਗੰਦਗੀ ਨੂੰ ਬਾਹਰ ਕੱਢਣ ਲਈ ਸਾਡੀ ਮਦਦ ਕਰਦਾ ਹੈ। ਪਰ ਕਈ ਲੋਕ ਇਸ ਨੂੰ ਆਪਣੇ ਪੂਜਣ ਵਾਲੇ ਗੁਰੂ ਦੇ ਪ੍ਰਤੀਕ ਵੀ ਮੰਨਦੇ ਹਨ। ਉਹ ਕਹਿੰਦੇ ਨੇ ਕਿ ਘਰ ਦੇ ਵਿੱਚ ਹਰੇਕ ਸੁੱਖ ਦਾ ਵਾਸ ਹੋ ਜਾਂਦਾ ਹੈ, ਪਰ ਉਹਨਾਂ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਜੇ ਅਸੀਂ ਕੁਝ ਗਲਤੀਆਂ ਕਰਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਦਲਿੱਦਰ ਆ ਜਾਂਦਾ ਹੈ। ਆਓ ਜਾਣਦੇ ਹਾਂ ਕੁਝ ਨਿਯਮ ਤੇ ਮਾਨਤਾਵਾਂ। ਤਾਂ ਕਹਿੰਦੇ ਹਨ ਕਿ ਸ਼ਾਮ ਨੂੰ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ, ਇਸ ਨਾਲ ਘਰ ਵਿੱਚ ਦਲਿੱਦਰ ਆਉਂਦਾ ਹੈ। ਪਰ ਇੱਥੇ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਕਿਸੇ ਕਾਰਨ ਕਰਕੇ ਸ਼ਾਮ ਨੂੰ ਝਾੜੂ ਲਾਉਣਾ ਵੀ ਪੈ ਜਾਵੇ ਤਾਂ ਜੋ ਕੂੜਾ ਜਾਂ ਕੂੜੇ ਦੀ ਮਿੱਟੀ ਦੇ ਵਿੱਚ ਤੁਹਾਡੇ ਘਰੋਂ ਨਿਕਲਦੀ ਹੈ, ਉਸ ਨੂੰ ਕਿਸੇ ਭਾਂਡੇ ਜਾਂ ਲਿਫਾਫੇ ਦੇ ਵਿੱਚ ਪਾ ਕੇ ਰੱਖ ਲਓ ਅਤੇ ਸਵੇਰੇ ਹੀ ਉਸ ਨੂੰ ਘਰ ਤੋਂ ਬਾਹਰ ਸੁੱਟੋ। ਕਿਹਾ ਜਾਂਦਾ ਹੈ ਕਿ ਝਾੜੂ ਨੂੰ ਹਮੇਸ਼ਾ ਰਸੋਈ ਤੋਂ ਦੂਰ ਹੀ ਰੱਖੋ। ਇਸ ਦੇ ਪਿੱਛੇ ਇਹ ਕਾਰਨ ਮੰਨਿਆ ਜਾਂਦਾ ਹੈ ਕਿ ਇਹ ਰਿਜ਼ਕ ਦੇ ਵਿੱਚ ਘਾਟਾ ਲੈ ਕੇ ਆਉਂਦਾ ਹੈ, ਕਿਉਂਕਿ ਝਾੜੂ ਪੋਚੇ ਦਾ ਨਾਤਾ ਗੰਦਗੀ ਨਾਲ ਹੁੰਦਾ ਹੈ। ਇਸ ਲਈ ਇਸ ਤਰ੍ਹਾਂ ਘਰ ਦੇ ਜੀਆਂ ਦੀ ਸਿਹਤ ਤੇ ਮਾੜਾ ਅਸਰ ਪੈਂਦਾ ਹੈ। ਇਸ ਕਰਕੇ ਘਰ ਦੇ ਰਿਜ਼ਕ ਦੇ ਵਿੱਚ ਵਾਧੇ ਦੇ ਲਈ ਝਾੜੂ ਨੂੰ ਹਮੇਸ਼ਾ ਰਸੋਈ ਤੋਂ ਦੂਰ ਰੱਖਿਆ ਜਾਵੇ। ਕਿਹਾ ਜਾਂਦਾ ਹੈ ਕਿ ਝਾੜੂ ਨੂੰ ਕਿਸੇ ਉੱਚੀ ਜਗ੍ਹਾ ਤੇ ਲੁਕੋ ਕੇ ਰੱਖੋ। ਸਮਾਜਿਕ ਮਾਨਤਾਵਾਂ ਦੇ ਅਨੁਸਾਰ ਝਾੜੂ ਨੂੰ ਸਾਹਮਣੇ ਰੱਖਣ ਨਾਲ ਘਰ ਵਿੱਚ ਦਲਿੱਦਰ ਦਾ ਪਸਾਰ ਹੁੰਦਾ ਹੈ, ਪਰ ਵਿਗਿਆਨਿਕ ਮਾਨਤਾਵਾਂ ਦੇ ਅਨੁਸਾਰ ਇਸ ਤਰ੍ਹਾਂ ਕਰਨ ਨਾਲ ਝਾੜੂ ਨਾਲ ਲੱਗੇ ਹੋਏ ਬੈਕਟੀਰੀਆ ਘਰ ਵਿੱਚ ਫੈਲਦੇ ਨੇ। ਜਦੋਂ ਆਪਾਂ ਝਾੜੂ ਨੂੰ ਖੁੱਲ੍ਹੇ ਵਿੱਚ ਜਾਂ ਫਿਰ ਸਾਹਮਣੇ ਰੱਖ ਦਿੰਦੇ ਹਾਂ ਤਾਂ ਫਿਰ ਲੰਘਦੇ ਆਉਂਦੇ ਸਾਡੇ ਪੈਰਾਂ ਨੂੰ ਲੱਗਦਾ ਹੈ, ਜਿਸ ਕਾਰਨ ਝਾੜੂ ਉੱਪਰ ਲੱਗੇ ਹੋਏ ਬੈਕਟੀਰੀਆ ਸਾਡੇ ਘਰ ਦੇ ਜੀਆਂ ਦੇ ਸਰੀਰ ਤੇ ਲੱਗ ਜਾਂਦੇ ਨੇ ਤੇ ਉਹ ਬਿਮਾਰੀਆਂ ਦੇ ਸੰਪਰਕ ਵਿੱਚ ਆ ਜਾਂਦੇ ਹਨ, ਜਿਸ ਨਾਲ ਉਹਨਾਂ ਦੇ ਬਿਮਾਰ ਹੋਣ ਦਾ ਖਤਰਾ ਵੱਧ ਜਾਂਦਾ ਹੈ ਅਤੇ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ। ਸਮਾਜਿਕ ਮਾਨਤਾਵਾਂ ਦੇ ਅਨੁਸਾਰ ਕਦੇ ਵੀ ਝਾੜੂ ਨੂੰ ਖੜਾ ਕਰਕੇ ਨਹੀਂ ਰੱਖਣਾ ਚਾਹੀਦਾ। ਇਹ ਸਾਡੇ ਘਰ ਦੀਆਂ ਬਜ਼ੁਰਗ ਬੀਬੀਆਂ ਤੋਂ ਸੁਣਿਆ ਹੀ ਹੋਵੇਗਾ। ਇਹ ਗੱਲ ਹੈ ਕਿ ਝਾੜੂ ਬੋਕਰ ਨੂੰ ਖੜਾ ਕਰਕੇ ਨਾ ਰੱਖੋ ਜਾਂ ਫਿਰ ਟੁੱਟਿਆ ਹੋਇਆ ਮਾਂਜਾ ਜਾਂ ਝਾੜੂ ਕਦੇ ਵੀ ਘਰ ਵਿੱਚ ਨਾ ਰੱਖੋ, ਜਿਸ ਨਾਲ ਮੁਸੀਬਤਾਂ ਆਉਂਦੀਆਂ ਨੇ। ਸਮਾਜਿਕ ਮਾਨਤਾਵਾਂ ਇਹ ਵੀ ਕਹਿੰਦੀਆਂ ਨੇ ਕਿ ਜਿਵੇਂ ਆਪਾਂ ਝਾੜੂ ਨੂੰ ਪੈਰ ਨਾਲ ਇੱਧਰ ਜਾਂ ਉੱਧਰ ਸੁੱਟਦੇ ਹਾਂ, ਇਹ ਕੰਮ ਵੀ ਕਦੇ ਨਹੀਂ ਕਰਨਾ ਚਾਹੀਦਾ। ਝਾੜੂ ਨੂੰ ਪੈਰ ਨਾ ਲਗਾਓ। ਸੰਗਤ ਜੀ, ਹੁਣ ਅਸੀਂ ਜਾਣਦੇ ਹਾਂ ਕਿ ਝਾੜੂ ਲਗਾਉਣ ਤੋਂ 10 ਮਿੰਟ ਪਹਿਲਾਂ ਕਿਹੜਾ ਕੰਮ ਕਰਨਾ ਚਾਹੀਦਾ ਹੈ, ਜਿਸ ਨਾਲ ਸਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਭਾਵੇਂ ਤੁਸੀਂ ਇਸ਼ਨਾਨ ਕੀਤਾ ਹੈ ਜਾਂ ਫਿਰ ਨਹੀਂ ਕੀਤਾ, ਤਾਂ ਫਿਰ ਝਾੜੂ ਲਾਉਣ ਤੋਂ 10 ਮਿੰਟ ਪਹਿਲਾਂ ਇਹ ਇੱਕ ਕੰਮ ਜ਼ਰੂਰ ਕਰ ਲਵੋ। ਸਭ ਤੋਂ ਪਹਿਲਾਂ ਪਾਣੀ ਲਓ, ਫਿਰ ਉਸ ਦੇ ਵਿੱਚ ਥੋੜਾ ਜਿਹਾ ਜਲ ਪਾ ਕੇ ਸਾਰੇ ਘਰ ਦੇ ਵਿੱਚ ਛੱਟਾ ਦਿਓ ਅਤੇ ਫਿਰ ਇਸ ਤੋਂ ਬਾਅਦ ਹੀ ਝਾੜੂ ਲਗਾਓ। ਇਸ ਦੇ ਪਿੱਛੇ ਇਹ ਕਾਰਨ ਮੰਨਿਆ ਜਾਂਦਾ ਹੈ ਕਿ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਨਕਾਰਾਤਮਕ ਊਰਜਾ ਘਰ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਜੇਕਰ ਆਪਾਂ ਝਾੜੂ ਲਾਉਣ ਤੋਂ ਪਹਿਲਾਂ ਇਹ ਕੰਮ ਕਰ ਲਵਾਂਗੇ ਤਾਂ ਸਾਡੇ ਘਰ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ ਅਤੇ ਜਿਸ ਘਰ ਵਿੱਚ ਇਹ ਕੰਮ ਰੋਜ਼ਾਨਾ ਕੀਤਾ ਜਾਂਦਾ ਹੈ, ਉੱਥੇ ਸਕਾਰਾਤਮਕ ਤਾਕਤਾਂ ਦਾ ਵਾਸ ਹੁੰਦਾ ਹੈ, ਉੱਥੇ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿੰਦੀ। ਪੋਚਾ ਲਾਉਣ ਤੋਂ ਪਹਿਲਾਂ ਨਿੰਮ ਦੇ ਕੁਝ ਪੱਤੇ ਪਾਣੀ ਵਿੱਚ ਉਬਾਲੋ, ਫਿਰ ਉਸ ਨਿੰਮ ਦੇ ਪਾਣੀ ਨੂੰ ਛਾਣ ਕੇ ਉਸ ਪਾਣੀ ਨਾਲ ਘਰ ਵਿੱਚ ਪੋਚਾ ਲਗਾਓ। ਇਸ ਨਾਲ ਘਰ ਵਿੱਚ ਨੈਗੇਟਿਵ ਸ਼ਕਤੀਆਂ ਦਾ ਖਾਤਮਾ ਹੋਵੇਗਾ ਅਤੇ ਪੋਜ਼ਿਟਿਵ ਸ਼ਕਤੀਆਂ ਦਾ ਵਾਸ ਹੋਵੇਗਾ, ਜਿਸ ਨਾਲ ਘਰ ਵਿੱਚੋਂ ਕਲੇ ਕਲੇਸ਼ ਹਮੇਸ਼ਾ ਲਈ ਖਤਮ ਹੋ ਜਾਵੇਗਾ ਅਤੇ ਉੱਥੇ ਸਿਰਫ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਵਾਸ ਹੋਵੇਗਾ। ਸੰਗਤ ਜੀ, ਜਦੋਂ ਆਪਾਂ gurbani ਪੜ੍ਹਦੇ ਹਾਂ ਤਾਂ ਉਸ ਵਿੱਚ ਇੱਕ ਪੰਕਤੀ ਆਉਂਦੀ ਹੈ, ਮਨ ਮੈਲਾ ਤਾਂ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਹੋਏ। ਗੁਰਮਤਿ ਵਿੱਚ ਵਾਹਿਗੁਰੂ ਦੇ ਨਾਮ ਦੀ ਤਾਕਤ ਨੂੰ ਮੁੱਖ ਰੱਖਿਆ ਗਿਆ ਹੈ। ਬੀਬੀਆਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਘਰ ਦੀ ਸਾਫ਼ ਸਫਾਈ ਕਰਦੀਆਂ ਨੇ ਤੇ ਜੇ ਅਸੀਂ ਨਾਲ ਹੀ ਨਾਲ ਵਾਹਿਗੁਰੂ ਕਹਿ ਲਈਏ ਤਾਂ ਸਾਡੇ ਮਨ ਤੇ ਜੰਮੀ ਹੋਈ ਵਿਕਾਰਾਂ ਦੀ ਮੈਲ ਵੀ ਸਾਫ਼ ਹੋ ਜਾਵੇਗੀ। ਇਸ ਲਈ ਮੇਰੀਆਂ ਭੈਣਾਂ ਜਦੋਂ ਵੀ ਘਰ ਦੀ ਸਫਾਈ ਕਰਦੀਆਂ ਨੇ ਤਾਂ ਨਾਲ ਹੀ ਨਾਲ ਵਾਹਿਗੁਰੂ ਦਾ ਜਾਪ ਕਰਿਆ ਕਰੋ ਤੇ ਘਰ ਦੀ ਗੰਦਗੀ ਦੇ ਨਾਲ ਨਾਲ ਸਾਡੇ ਮਨ ਦੀ ਗੰਦਗੀ ਵੀ ਸਾਫ਼ ਹੋ ਜਾਵੇਗੀ। ਜਿਨ੍ਹਾਂ ਨੂੰ japjisahib ਜੀ ਦੀ ਬਾਣੀ ਕੰਠ ਹੈ, ਉਹ japjisahib ਜੀ ਦੀ ਬਾਣੀ ਦਾ ਪਾਠ ਕਰ ਲਿਆ ਕਰੋ ਤੇ ਜਿਨ੍ਹਾਂ ਨੂੰ moolmantar ਜੀ ਦਾ ਪਾਠ ਕਰਨਾ ਹੋਵੇ, ਉਹ moolmantar ਜੀ ਦਾ ਜਾਪ ਕਰਦੇ ਰਹਿਣ।
ਕਹਿਣ ਤੋਂ ਭਾਵ ਜੋ ਵੀ ਜ਼ੁਬਾਨੀ ਤੁਹਾਨੂੰ ਯਾਦ ਹੈ, ਕੰਠ ਹੈ ਬਾਣੀ, ਉਸੇ ਬਾਣੀ ਦਾ ਜਾਪ ਕਰ ਲਓ। ਜੋ ਬਾਣੀ ਤੁਹਾਨੂੰ ਸੌਖੀ ਲੱਗਦੀ ਹੈ, ਉਸ ਦਾ ਜਾਪ ਤੁਸੀਂ ਝਾੜੂ ਲਗਾਉਂਦੇ ਸਮੇਂ ਕਰਨਾ ਹੈ, ਭਾਵ ਕਿ ਵਾਹਿਗੁਰੂ ਦਾ ਨਾਮ ਜਪਣਾ ਹੈ। ਬਾਣੀ ਭਾਵੇਂ ਕੋਈ ਵੀ ਪੜ੍ਹ ਲਓ, ਕਿਉਂਕਿ ਇਸ ਨਾਲ ਸਾਡੇ ਮਨ ਦੇ ਵਿਕਾਰ ਦੂਰ ਹੁੰਦੇ ਨੇ ਅਤੇ ਸਾਡੇ ਘਰ ਦੇ ਵਿੱਚੋਂ ਨੈਗੇਟਿਵ ਊਰਜਾ ਬਾਹਰ ਨਿਕਲ ਜਾਵੇਗੀ, ਕਲੇ ਕਲੇਸ਼ ਖਤਮ ਹੋ ਜਾਵੇਗਾ, ਕਿਉਂਕਿ ਵਾਹਿਗੁਰੂ ਨਾਮ ਦੀਆਂ ਤਰੰਗਾਂ ਦਾ ਸਾਡੇ ਚਾਰੇ ਪਾਸੇ ਪਸਾਰਾ ਹੋਵੇਗਾ। ਕਿਉਂਕਿ ਸੰਗਤ ਜੀ, ਘਰ ਦਾ ਕੋਈ ਵੀ ਐਸਾ ਕੋਨਾ ਨਹੀਂ ਹੈ ਜਿਸ ਨੂੰ ਅਸੀਂ ਸਾਫ਼ ਨਹੀਂ ਕਰਦੇ। ਤੁਸੀਂ ਇੱਕ ਹਫ਼ਤੇ ਵਿੱਚ ਦੇਖੋਗੇ ਘਰ ਦਾ ਵਾਤਾਵਰਨ, ਘਰ ਦਾ ਮਾਹੌਲ ਹੀ ਬਦਲ ਜਾਵੇਗਾ, ਕਿਉਂਕਿ ਸਾਡੀਆਂ ਮਾਤਾਵਾਂ ਭੈਣਾਂ ਹੀ ਘਰ ਨੂੰ ਸਵਰਗ ਅਤੇ ਨਰਕ ਬਣਾਉਂਦੀਆਂ ਨੇ। ਇੱਕ ਸਿਆਣੀ ਬੀਬੀ ਘਰ ਨੂੰ ਸਾਫ਼ ਸੁਥਰਾ ਰੱਖਦੀ ਹੈ, ਭਾਵੇਂ ਉੱਥੇ ਸੁੱਖ ਸਹੂਲਤਾਂ ਘੱਟ ਹੀ ਹੋਣ ਤਾਂ ਵੀ ਮਨ ਨੂੰ ਭਾਉਂਦਾ ਹੈ। ਪਰ ਦੂਜੇ ਪਾਸੇ ਜਿੱਥੇ ਸਾਰੀਆਂ ਸੁੱਖ ਸਹੂਲਤਾਂ ਵੀ ਹੋਣ ਪਰ ਸਿਆਣਪ ਨਾ ਹੋਵੇ ਤਾਂ ਘਰ ਵਿੱਚ ਸਾਫ਼ ਸਫਾਈ ਨਹੀਂ ਹੁੰਦੀ, ਚਾਰੇ ਪਾਸੇ ਗੰਦਗੀ ਹੀ ਫੈਲੀ ਰਹਿੰਦੀ ਹੈ, ਤਾਂ ਉਹ ਘਰ ਨਰਕ ਜਾਪਦਾ ਹੈ। ਆਪਣੇ ਸਭ ਦੇ ਘਰਾਂ ਦੇ ਵਿੱਚ ਅਕਸਰ ਹੀ ਜਾਲੇ ਲੱਗ ਜਾਂਦੇ ਨੇ। ਇਹ ਜਾਲੇ ਹਮੇਸ਼ਾ ਇਹੀ ਚਾਹੁੰਦੇ ਨੇ ਕਿ ਘਰ ਵਿੱਚ ਕੋਈ ਬਿਮਾਰ ਪਵੇ ਤੇ ਬਿਮਾਰ ਮੰਜੇ ਤੇ ਪਿਆ ਮੈਨੂੰ ਤੱਕਦਾ ਰਵੇ, ਦੇਖਦਾ ਰਹੇ। ਇਹ ਘਰ ਵਿੱਚ ਬਿਮਾਰੀਆਂ ਦਾ ਪਸਾਰਾ ਕਰਦਾ ਹੈ, ਇਹ ਉਜਾੜ ਭਾਲਦਾ ਹੈ, ਕਿਉਂਕਿ ਜਿਨ੍ਹਾਂ ਘਰਾਂ ਵਿੱਚ ਕੋਈ ਵਸਦਾ ਨਹੀਂ, ਹਮੇਸ਼ਾ ਉਹਨਾਂ ਘਰਾਂ ਦੇ ਵਿੱਚ ਹੀ ਜਾਲੇ ਲੱਗਦੇ ਨੇ। ਇਸ ਲਈ ਹਮੇਸ਼ਾ ਜਾਲਿਆਂ ਨੂੰ ਸਾਫ਼ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਵੀ ਆਪਾਂ ਝਾੜੂ ਮਾਂਜਾ ਲਗਾਉਂਦੇ ਹਾਂ ਤਾਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਕਰੋ, ਕਿਉਂਕਿ ਘਰ ਦੀ ਗੰਦਗੀ ਤਾਂ ਆਪਣਾ ਝਾੜੂ ਬਾਹਰ ਕੱਢੀ ਜਾਂਦਾ ਹੈ ਅਤੇ ਜੋ ਮਨ ਦੀ ਗੰਦਗੀ ਹੈ ਉਹ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪ ਕੇ ਸਾਫ਼ ਕਰ ਲੈਣੀ ਹੈ। ਜੇਕਰ ਆਪਾਂ ਝਾੜੂ ਲਗਾਉਂਦੇ ਸਮੇਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਾਂਗੇ ਤਾਂ ਸਾਡੇ ਮਨ ਦੀ ਮੈਲ ਵੀ ਬਾਹਰ ਨਿਕਲ ਜਾਵੇਗੀ, ਹਉਮੈ ਹੰਕਾਰ ਦੀ ਭਾਵਨਾ ਦੂਰ ਹੋ ਜਾਵੇਗੀ ਅਤੇ ਪ੍ਰੇਮ ਪਿਆਰ ਘਰ ਦੇ ਵਿੱਚ ਵਾਸ ਕਰੇਗਾ। ਅਸੀਂ ਅਕਸਰ ਹੀ ਕਹਿੰਦੇ ਹਾਂ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ, ਇਹ ਸਭ ਨੈਗੇਟਿਵ ਊਰਜਾ ਕਰਕੇ ਹੈ ਅਤੇ ਇਹੀ ਨੈਗੇਟਿਵ ਊਰਜਾ ਅਸੀਂ ਇਹ ਸਭ ਕਹਿ ਕੇ ਆਪਣੇ ਘਰ ਵਿੱਚ ਫੈਲਾ ਰਹੇ ਹਾਂ। ਜਦ ਹਰ ਪਾਸੇ ਵਾਹਿਗੁਰੂ ਦਾ ਨਾਮ ਦਾ ਜਾਪ ਹੋਵੇਗਾ ਤਾਂ ਬਰਕਤ ਸਾਡੇ ਘਰ ਵਿੱਚ ਆਪਣੇ ਆਪ ਆਵੇਗੀ। ਕਈ ਲੋਕ ਅਕਸਰ ਹੀ ਕਹਿੰਦੇ ਨੇ ਕਿ ਸਾਡੇ ਤਾਂ ਬੱਚੇ ਸਾਡੇ ਕਦੀ ਵੀ ਆਖੇ ਨਹੀਂ ਲੱਗਦੇ, ਸਾਡਾ ਕਹਿਣਾ ਨਹੀਂ ਮੰਨਦੇ। ਸੰਗਤ ਜੀ, ਇਹੋ ਜਿਹਾ ਮਾਹੌਲ ਅਸੀਂ ਆਪਣੇ ਘਰ ਵਿੱਚ ਬਣਾਇਆ ਹੈ। ਜਦੋਂ ਆਪਾਂ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰਾਂਗੇ ਤਾਂ ਸਾਡੇ ਬੱਚੇ ਵੀ ਵਾਹਿਗੁਰੂ ਦੇ ਨਾਮ ਨਾਲ ਜੁੜਨਗੇ। ਇੱਕ ਪੁਰਾਣੀ ਕਹਾਵਤ ਹੈ ਕਿ ਖਰਬੂਜੇ ਨੂੰ ਦੇਖ ਕੇ ਹੀ ਖਰਬੂਜਾ ਰੰਗ ਬਦਲਦਾ ਹੈ। ਜਦੋਂ ਘਰ ਦਾ ਇੱਕ ਜੀਅ ਹੀ ਬਾਣੀ ਪੜ੍ਹਨ ਲੱਗ ਜਾਵੇ ਤਾਂ ਘਰ ਦਾ ਮਾਹੌਲ ਹੀ ਇਹੋ ਜਿਹਾ ਹੋਣ ਲੱਗ ਜਾਵੇਗਾ ਕਿ ਬਾਕੀ ਸਾਰੇ ਜੀਅ ਵੀ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਜਾਣਗੇ। ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦੇਣਾ ਜੀ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।